मैंने अच्छ पता लगे चीज का मैं तुमिंग तो मेरा लगे दस लाख मेरा लगे भी लख मैं भूसिया घुमा देनी सारा एक देना और मैंने सारी स्टोरी पता लग तो गई है मैं तेन दस देना बी आई जी अशीश चौधरी मेरा फ्रेंड है ਐਡਮਿਨਿਸਟਰेटर ਫੋਰਥ ਫੋਰ ਤੇ ਬੈਠ ਰਾਇਆ ਹੁਣ ਮੈਂ ਡਾਕਟਰ ਨੂੰ ਫੋਨ ਨਹੀਂ ਕਰਾਂ ਮੈਂ ਕੱਜੀ ਤੇ ਲੱਗੀ ਸਾਰੀ ਸੇ ਸਮਝਿਆ ਇਹ ਇੱਥੇ ਬੈਠਾ ਚਲੋ ਠੀਕ ਹੈ ਮੈਂ ਤੁਹਾਨੂੰ ਤੁਸੀਂ ਧੰਕੀ ਸਮਝ ਲਓ ਇਹਨੂੰ ਜੋ ਮਰਜ਼ੀ ਸਮਝ ਲਓ ਜੀ ਹਰਾਸਮੈਂਟ ਕਰਦੇ ਉਹਨਾਂ ਨੂੰ ਔਰ ਤੁਹਾਨੂੰ ਮੈਂ ਦੱਸੂਗਾ ਵੀ ਹਰਾਸਮੈਂਟ ਕੀ ਹੁੰਦੀ ਹੈ ਮੇਰਾ ਨਾਮ ਈ ਚਮਕੀਲਾ ਸਿੰਘ ਆ ਮੈਂ ਪਿੰਡ ਸਲੌਦੀ ਦਾ ਰਹਿਣ ਵਾਲਾ ਆ ਮੈਂ 17 ਮਾਰਚ 2023 ਨੂੰ ਡਵਾਈ ਗਿਆ ਸੀ ਜੀ ਜੋ ਕਿ ਦਲਪ੍ਰੀਤ ਸਿੰਘ ਸਨਾਲੇ ਤੋਂ ਜੀ ਉਹਨਾਂ ਨੇ ਭੇਜਿਆ ਸੀ ਮੇਰੇ ਨਾਲ ਜੀ 2 ਸਾਲ ਦੇ ਵੀਜ਼ੇ ਦੀ ਗੱਲ ਕਰਕੇ ਮੈਨੂੰ ਟੂਰਿਸਟ ਵੀਜ਼ਾ ਦਿੱਤਾ ਜੀ ਉੱਥੇ ਜੀ ਮੇਰੇ ਨਾਲ ਨੇਜ ਕਟਮਾਰ ਕੀਤੀ ਜੀ ਕਟਮਾਰ ਕਰਕੇ ਜਿਵੇਂ 15 ਦਿਨਾਂ ਵਿੱਚ ਮੈਨੂੰ ਬਾਥਰੂਮ ਵਿੱਚ ਬੰਦ ਕੀਤਾ ਜੀ ਉਹਨਾਂ ਨੇ ਫਿਰ ਜੀ ਮੇਰੇ ਘਰੋਂ ਪੈਸਿਆਂ ਦੀ ਡਿਮਾਂਡ ਕਰਦੇ ਸੀ ਉਹ ਉਹਦੇ ਬਾਅਦ ਚੋਂ ਜੀ ਮੈਨੂੰ ਪੰਜਾਬ ਹੈਲਪ ਕੇਅਰ ਨੇ ਕਢਵਾਇਆ ਜਿੱਥੋਂ ਕੀ ਦੱਸੋ ਉਹ ਇਹਨੇ ਰੋਲ ਨਸਾਤ ਤਾਂ ਕੀ ਕੀਤਾ ਗਿਆ ਤੁਹਾਡੇ ਤੇ ਨਸਾਤਰੀ ਮੇਰੀ ਬਾਹ ਜੀ ਪੈਪਾ ਪਈਆਂ ਸੀ ਜਿਹਨਾਂ ਨੇ ਆ ਕਟਮਾਰ ਕੀਤੀ ਜੀ ਤੇ ਤੇ ਉਹ ਦਲਪਰੀ ਦੇ ਭਰਾ ਜੀ ਜੋ ਕਿ ਕਾਲਾ ਜੀ ਉਹਨੇ ਜੀ ਤੇ ਉਹਨੇ ਜਾਇਜ ਕਟ ਮਾਰ ਕਰਦੀ ਬਏ ਪੈਸੇ ਦੀ ਮੰਗ ਕਰਦੇ ਹੁੰਦੇ ਸੀ ਮੇ ਤੁਹੇ ਹੀ ਕਰਾਂ ਹੁਣ ਤੱਕ ਜਿਹੜਾ ਤੁਹਾਡਾ ਕਿੰਨਾ ਖਰਚਾ ਹੋ ਚੁੱਕਿਆ ਬਏ ਇਸ ਤੇ ਹੁਣ ਤੱਕ ਜੀ ਮੈਨੂੰ ਨਾਲ 6 ਮਹੀਨੇ ਤਨਗਾਵ ਮਿਲੀ ਆ ਨਾ ਜੀ ਉਹ ਮੇਰੇ ਜੀ 80000 ਰੁਪਇਆ ਹੋਆ ਜੀ ਇੱਕ ਮੇਰਾ ਮੋਟਰਸਾਈਕਲ ਲਈ 38000 ਰੁਪਇਆ ਜੀ ਮੈਂ ਉਹਨੂੰ ਗੂਗਲ ਪੇ ਕੀਤਾ ਹੋਇਆ ਜੀ ਇਹਨੂੰ ਮੋਟਰਸਾਈਕਲ ਟੋਡਾ ਕਦੋਂ ਲਿਆ ਸੀ ਉਹਨਾਂ ਨੇ ਮੋਟਰਸਾਈਕਲ ਜੀ ਮੈਂ ਜਾਣ ਤੋਂ ਪਹਿਲਾਂ ਖੜਾ ਕੇ ਗਿਆ ਸੀ ਉਹਦੇ ਕੋਲ ਜੀ ਟਿਕਟ ਨੂੰ ਪੈਸੇ ਘਟਦੇ ਸੀ ਫੇਰ ਕੋਲ ਤਾਂ ਕਹਿੰਦੇ ਟਿਕਟ ਨੂੰ ਪ ਇਹ ਤਾਂ ਉਹ ਤੁਸੀਂ ਹਲਾ ਅਧਿਕਾਰੀ ਨੂੰ ਮਿਲਿਓ ਪੁਲਿਸ ਅਧਿਕਾਰੀਆਂ ਨੂੰ ਪੁਲਿਸ ਅਧਿਕਾਰੀਆਂ ਨੇ ਮਾਈਰ ਕਾਰਵਾਈ ਰਿਪੋਰਟ ਕੀਤੀ ਸੀ ਜੀ ਉਹਨਾਂ ਦੇ ਖਿਲਾਫ ਜੀ ਹੁਣ ਤੱਕ ਨਹੀਂ ਕੀ ਕਾਰਵਾਈ ਵੀ ਹੁਣ ਤੱਕ ਨਹੀਂ ਬਸ ਬੁਲਾਈ ਗਈ ਸੁਣਾਈ ਹੋਈ ਨਹੀਂ ਕੋਈ ਜੀ ਇਹਦਾ ਕੇਸ ਦਾ ਕੇਸ ਦਰਜ ਹੋ ਚੁੱਕਿਆ ਹੈਗਾ ਨਾ ਗ੍ਰਿਫਤਾਰੀ ਪਈ ਹੈ ਜੀ ਨਹੀਂ ਹਲੇ ਸਾਨੂੰ ਨਹੀਂ ਪਤਾ ਜੀ ਗ੍ਰਿਫਤਾਰੀ ਦਾ ਜੀ ਕੋਈ ਫੋਨ ਵਗੈਰਾ ਤੇ ਧਮਕੀਆਂ ਵੀ ਹਾਂਜੀ ਇਹਨਾਂ ਦਾ ਕੋਈ ਚਾਚਾ ਪਾਨੀ ਕੌਣ ਹੈ ਜੀ ਉਹ ਮੈਨੂੰ ਕੈਨੇਡਾ ਤੋਂ ਫੋਨ ਕਰਕੇ ਕਹਿ ਰਿਹਾ ਵੀ ਹੁਣ ਤੂੰ ਬਾਜ ਜਾ ਨਹੀਂ ਅਗਲੀ ਅਗਲੀ ਰਿਪੋਰਟ ਦਿੱਤੀ ਹੈ ਵਾਪਸ ਲਾ ਲੈ ਨਹੀਂ ਤੇ ਤੈਨੂੰ ਜਾਨੂ ਮਾਰ ਦਾਂਗੇ ਮੁਦੀਪ ਰਿਕਾਰਡਿੰਗ ਹੋ ਰਹੀ ਹੈਗੀ ਹਾਂਜੀ ਰਿਕਾਰਡਿੰਗ ਹੈਗੀ ਜੀ ਮੇਰੇ ਕੋਲ ਕਿਸੇ ਪੁਲਿਸਦਾਰ ਦਾ ਨਾਮ ਲੈ ਰਿਹਾ ਉਹ ਕਿਸ ਅਫਸਰ ਦਾ ਨਾਮ ਲੈ ਰਿਹਾ ਜੀ ਕਿਸੇ ਦਾ ਹਾਂਜੀ ਹੁਣ ਕੀ ਮੰਗ ਕਰਦੇ ਹੋ ਮੰਗ ਹੈ ਚਾਹੁੰਦੇ ਵੀ ਸਾਨੂੰ ਵੀ ਇਨਸਾਫ ਦਵਾਇਆ ਵੀ ਜਲਦੀ ਜਲਦੀ ਇਹਦੇ ਗ੍ਰਿਫਤਾਰ ਹੋਵੇ ਕੋਈ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ ਜੀ ਜਿਹੜਾ ਤੁਸੀਂ ਬਾਹਰ ਗਏ ਸੀ ਕਿੰਨਾ ਕੁ ਲੋਨ ਦਿੱਤਾ ਹੋਣਾ ਤੁਸੀਂ ਕਿਉਂਕਿ ਹਾਲਾਤ ਤੁਹਾਡੇ ਜਿਹੜੇ ਘਰ ਦੇ ਨੇ ਉਹ ਠੀਕ ਨਹੀਂ ਲੱਗਦੇ ਹੈਗੇ ਕਿੰਨਾ ਕੁ ਲੋਨ ਲਿੱਤਾ ਸੀ ਤੇ ਉੱਥੋਂ ਆਉਣ ਲਈ ਕਿੰਨੀ ਕਿ ਤੁਹਾਨੂੰ ਜਦੋਂ ਜਾਂਚ ਕਰਨੀ ਹੈ ਹਾਂ ਜੀ ਮੈਂ ਪੰਜ ਪਰਸੈਂਟ ਤੇ ਵਿਆਜ ਤੇ ਪੈਸੇ ਫੜੇ ਹੋਏ ਸੀ ਜੀ ਉਹਦਾ ਹੁਣ ਵੀ ਵਿਆਜ ਦੇ ਰਿਆ ਜੀ ਕੁਝ ਲੋਨ ਚੱਕ ਕੇ ਦਿੱਤੇ ਹੋ ਨਹੀਂ ਹਾਂ ਜੀ ਤੇ ਉਦੋਂ ਵਾਪਸ ਕਿਵੇਂ ਆਏ ਵਾਪਸ ਜੀ ਮੈਂ ਪੰਜਾਬ ਹੱਲ ਕੇਅਰਾਂ ਦੀ ਮੇਰੇ ਆਏ ਇਹਨਾਂ ਨੇ ਘੜਬਾਏ ਵੀ ਰੋਣਾ ਨਹੀਂ ਮੇਰਾ ਨਾਮ ਮਨਪ੍ਰੀਤ ਕੌਰ ਆ ਜੀ ਤੇ ਅਸੀਂ ਸਲੌਦੀ ਦੇ ਰਹਨੇ ਆ ਜੀ ਮੇਰੇ ਘਰ ਵਾਲੇ ਦਾ ਨਾਮ ਜੀ ਚੰਕੀਲਾ ਸਿੰਘ ਤੇ ਅਸੀਂ 17 ਮਾਰਚ ਨੂੰ ਇਹਨਾਂ ਨੂੰ ਦਵਾਈ ਭੇਜਿਆ ਸੀਗਾ ਉਹਨਾਂ ਨੂੰ ਅਸੀਂ 8000 ਰੁਪਏ ਦਿੱਤਾ ਸੀ ਜੀ ਠੀਕ ਹੈ ਦਲਪ੍ਰੀਤ ਸਿੰਘ ਨੂੰ ਹੀ ਉਹ ਕਹਿੰਦੇ ਸੀ ਵਰਕ ਪਰਮਿਟ ਲਾ ਕੇ ਦਵਾਗੇ ਤੁਹਾਨੂੰ ਤੇ ਉਹਨਾਂ ਨੇ ਸਾਨੂੰ ਜਸਟ ਟੂਰਿਸਟ ਵੀਜ਼ਾ ਤੀ ਭੇਜਿਆ ਵਾ ਤੇ ਉਹਨਾਂ ਨੇ ਸਭ ਤੋਂ ਪੈਸਿਆਂ ਦੀ ਮੰਗ ਵੀ ਕੀਤੀ ਤੇ ਸਾਨੂੰ ਬਹੁਤ ਫੋਨ ਵੀ ਕੀਤੇ ਤੰਗ ਪਰੇਸ਼ਾਨ ਵੀ ਕੀਤੇ ਤੇ ਬਹੁਤ ਜ਼ਿਆਦਾ ਲੋਨ ਵੀ ਲਏ ਹੋਏ ਨੇਗੇ ਤੇ ਉਹਨਾਂ ਦੇ ਅਸੀਂ ਕਿਸ਼ਤਾਂ ਵੀ ਭਰਦੇ ਆਗੇ ਤੇ ਅਸੀਂ ਘਰ ਦੇ ਸਾਡੇ ਕਿੰਨੇ ਮਾੜੇ ਹਾਲਾਤ ਨੇ ਕਿ ਵੀ ਕਈ ਵਾਰ ਸਾਡੇ ਕੋਲ ਰੋਟੀ ਪਾਣੀ ਨੂੰ ਵੀ ਨਹੀਂ ਪੈਸਾ ਹੁੰਦਾ ਬਹੁਤ ਜ਼ਿਆਦਾ ਕਿ ਮੈਂ ਕਿ ਲੋਨ ਹੈ ਜਿਹੜਾ ਕਿਵੇਂ ਲਿੱਤਾ ਵਾ ਗਹਿਣੇ ਗੋਨੇ ਵੀ ਹਾਂਜੀ ਮਤਲਬ ਦੇ ਵਿੱਚ ਹੋਣਗੇ ਵਿੱਚੇ ਹਾਂਜੀ ਮੈਂ ਆਪਣੇ ਟੌਪਸ ਨੇ ਜੀ ਮੇਰੀ ਮੁੰਦੀ ਆ ਜੀ ਘਰਦਿਆਂ ਦੇ ਮੁੰਦੀ ਆ ਜੀ ਮਤਲਬ ਸੋਨੇ ਦੇ ਗਹਿਣੇ ਜੀ ਉਹ ਅਸੀਂ ਰੱਖੇ ਹੋਏ ਨੇ ਤੇ ਹੁਣ ਤੁਹਾਡੇ ਕਿਵੇਂ ਕਿ ਤਮਕੀਆਂ ਕਿਹਨਾਂ ਦੀ ਆ ਰਹੀਆਂ ਤੁਹਾਨੂੰ ਕਰਮਕੀ ਸਨ ਕੈਨੇਡਾ ਤੋਂ ਵੀ ਆ ਰਹੇ ਨੇ ਕਈ ਵਾਰ ਇਹਨਾਂ ਦੇ ਜਿਹੜੇ ਸੋਨੂ ਹੁਣ ਹੀ ਨੇ ਮਤਲਬ ਕੀ ਦਿਲਪ੍ਰੀਤ ਦੇ ਸਾਲਾ ਜੀ ਨੇ ਹਾਂ ਤੇ ਮਤਲਬ ਕਿ ਉਹ ਕਿ ਸਾਨੂੰ ਤੰਗ ਪ੍ਰੇਸ਼ਾਨ ਵੀ ਬਹੁਤ ਕਰਦੇ ਨੇ ਤੇ ਮਤਲਬ ਉਹ ਕਹਿੰਦੇ ਨੇ ਵੀ ਤੁਸੀਂ ਆਪਣੀ ਰਿਪੋਰਟ ਵਾਪਸ ਲੈ ਲਓ ਜੇ ਸਾਡੇ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਤਾਂ ਵੀ ਇਹ ਨਾ ਤੁਹਾਨੂੰ ਨੁਕਸਾਨ ਕਰਾਂਗੇ ਜਾਂ ਤੁਹਾਡੇ ਘਰ ਦੇਆਂ ਨੂੰ ਜੀ ਮਤਲਬ ਕਿ ਸਾਡੇ ਪਰਿਵਾਰ ਨੂੰ ਵੀ ਖਤਰਾ ਜੀ ਉਹਨਾਂ ਤੋਂ ਤੁਸੀਂ ਕਿੰਨੇ ਤਰੀਕ ਨੂੰ ਇਹ ਜਿਹੜੀ ਰਿਪੋਰਟ ਦਰਜ ਕਰਾਈ ਸੀ ਅਸੀਂ ਮਤਲਬ ਕਿ ਪਹਿਲਾਂ ਤਾਂ ਇਹ 9ਵੇਂ ਮਹੀਨੇ ਦੇ ਵਿੱਚ ਰਿਪੋਰਟ ਦਰਜ ਕਰਵਾਈ ਸੀ ਜਦੋਂ ਮੇਰੇ ਹਸਬੰਦ ਨੇ ਆਉਣਾ ਸੀਗਾ ਇਹਨੂੰ ਤਾਂ ਪਹਿਲਾਂ ਕਰਵਾਈ ਸੀਗੀ ਜਦੋਂ ਸਾਨੂੰ ਫੋਨ ਕਰਨ ਲੱਗੇ ਸੀ ਵੀ 2 ਲੱਖ ਦਵੋ 1.5 ਲੱਖ ਦਵੋ ਵੀ ਤਾਂ ਅਸੀਂ ਥੋੜਾ ਬੰਦਾ ਭੇਜਾਂਗੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਬੰਦਾ ਹੈ ਜਿਵੇਂ ਤੁਸੀਂ ਲੈ ਕੇ ਗਏ ਸੀ ਵੀ ਸਹੀ ਸਲਾਮ ਸਾਡੇ ਬੰਦਾ ਘਰ ਭੇਜ ਦੋ ਤੇ ਦਿਲਪ੍ਰੀਤ ਸਿੰਘ ਮੈਨੂੰ ਕਹਿੰਦੇ ਜੀ ਫੋਨ ਤੇ ਅਸੀਂ ਕਿਹੜਾ ਤੁਹਾਡੇ ਬੰਦੇ ਦਾ ਚਾਰ ਪਾਉਣਾ ਹੈ ਤੇਰਾ ਬੰਦਾ ਸਹੀ ਸਲਾਮਤ ਕਰੇ ਆਊਗਾ ਇਹਨਾਂ ਨੇ ਮਤਲਬ ਕਿ ਇਦਾਂ ਦੀ ਲੈਂਗੁਏਜ ਸਾਡੇ ਨਾਲ ਗੱਲ ਕੀਤੀ ਹੈ ਮਤਲਬ ਕਿ ਬਹੁਤ ਤੰਗ ਪ੍ਰੇਸ਼ਾਨ ਵੀ ਕਰਦੇ ਨੇ ਪੈਸ ਮਤਲਬ ਕਿ ਅਸੀਂ ਤਾਂ ਇਹ ਇਨਸਾਫ ਤੋਂ ਨੇ ਵੀ 6300 ਤੀ ਇਨਸਾਫ ਹੋਵੇ ਤੇ ਵੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਹੈ ਉਹ ਕੀਤੀ ਜਾਵੇ ਨਾ ਤੇ ਮਨਪ੍ਰੀਤ ਖੌਰ ਨਾ ਚਮਕੀਲਾ ਸਿੰਘ ਦੀ ਵਾਈਫ ਨੇ ਇੱਕ ਦਰਖਾਸਤ ਦਿੱਤੀ ਸੀਗੀ ਮਾਨਯੋਗ ਐਸਐਸਪੀ ਸਾਹਿਬ ਨੂੰ ਉਹਦੀ ਪੜਤਾਲ ਤੋਂ ਬਾਅਦ ਮਕਦਮਾ ਦਰਜ ਕੀਤਾ ਗਿਆ ਸੀ ਚਮਕੀਲੇ ਨੂੰ ਇਹ ਦਿਲਪ੍ਰੀਤ ਨਾਮ ਦੇ ਵਿਅਕਤੀ ਤੇ ਏਜੰਟੀ ਦਾ ਕੰਮ ਕਰਦਾ ਸੀ ਸੰਬਰਾਲੇ ਉਹਨੇ ਦਵਾਈ ਭੇਜਣ ਵਾਸਤੇ ਵਰਕ ਪਰਮੈਂਟ ਤੇ ਪੈਸੇ ਲੈ ਸੀਗੇ ਪਰ ਉਹਨੂੰ ਬਰਕਰਾਰ ਮਰਦੀ ਵਿਜੈ ਉਹਨੂੰ ਜਿਹੜਾ ਹੈਗਾ ਟੂਰਿਸਟ ਵੀਜ਼ੇ ਤੇ ਭੇਜ ਦਿੱਤਾ ਗਿਆ ਤੇ ਅੱਗੇ ਉਹਨੂੰ ਤਨਖਾਹ ਵਗੈਰਾ ਵੀ ਨਹੀਂ ਦਿੱਤੀ ਗਈ ਫਿਰ ਕਾਫੀ ਇਹਨਾਂ ਦੀ ਜਦੋਜਹਿਦ ਤੋਂ ਬਾਅਦ ਜਗਰਾਉਂ ਦੀ ਇੱਕ ਹੈਲਪਿੰਗ ਹੈਗੀ ਟੀਮ ਉਹਨੇ ਉਸ ਨੂੰ ਜਿਹੜਾ ਹੈਗਾ ਇਹਨੂੰ ਵਾਪਸ ਬੁਲਾ ਕੇ ਘਰੇ ਬੁਲਾਇਆ ਕਿ ਹੁਣ ਇੰਡੀਆ ਆਇਆ ਹੋਇਆ ਤੇ ਉਹਦੇ ਸਬੰਧ ਵਿੱਚ ਦਿਲਪ੍ਰੀਤ ਉਹਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਗਿਆ ਹੈਗਾ ਕੋਈ ਉਹਨਾਂ ਵੱਲੋਂ ਕੋਈ ਫੋਨ ਕਾਲ ਵਗੈਰਾ ਥ੍ਰੈਟ ਵਗੈਰਾ ਵੀ ਦਿੱਤੀਆਂ ਗਈਆਂ ਵੀ ਕੋਈ ਅਫਸਰਾਂ ਨਾਲ ਕੁਝ ਹੈ ਨਹੀਂ ਉਹਦੇ ਵਿੱਚ ਜਿਹੜਾ ਅਸੀਂ ਪਰਚਾ ਦਰਜ ਹੋਇਆ ਉਹਦੇ ਵਿੱਚ ਆਲਰੇਡੀ ਥ੍ਰੈਟਿੰਗ ਬਾਰੇ ਲਿਖਿਆ ਗਿਆ ਵੀ ਸਾਨੂੰ ਥ੍ਰੈਟ ਕੀਤਾ ਗਿਆ ਉਹਦੇ ਸਬੰਧ ਦੇ ਵਿੱਚ ਉਹਦੇ ਵਿੱਚ ਦਰਜ ਕੀਤਾ ਗਿਆ ਹੈਗਾ ਉਹ ਆਲਰੇਡੀ ਪਰਚਾ ਦਰਜ ਹੈ ਜਿਹੜਾ ਪਰਚਾ ਹੈਗਾ ਉਹ ਅੰਡਰ ਸੈਕਸ਼ਨ 406 420 504 506 ਤੇ 24 ਇਮੀਗ੍ਰੇਸ਼ਨ ਐਕਟ ਦੇ ਤਹਿਤ ਦਿਲਪ੍ਰੀਤ ਦੇ ਖਿਲਾਫ ਮਕਦਮਾ ਦਰਜ ਕੀਤਾ ਗਿਆ ਸਰ ਜੀ ਗ੍ਰਿਫਤਾਰੀ ਹੋ ਗਈ ਨਹੀਂ ਅਜੇ ਕੋਈ ਰੈਡਾਂ ਜਾਰੀ ਨਹੀਂ